ਵਿੱਚ ਯਾਰ ਬਹੁਤ ਸੋਹਣਾ।
ਭਰਾਵਾ, ਹੁਣ ਤਾਂ ਫੋਟੋ ਲੱਗਣ ਵਾਲੀ ਹੋ ਗਈ।
ਹਾਂਜੀ ਜੀ, ਕੈਲਾਸ਼ ਜੀ।
ਕੈਲਾਸ਼ ਜੀ, ਕਿਵੇਂ ਕੈਲਾਸ਼
ਪਹੁੰਚੀ ਨਾ ਭਰਾਵਾ।
ਕੀ ਬਣਦਾ?
ਮਹਾਦੇਵ ਦੀ ਕਿਰਪਾ ਬਸ।
ਪੂਰੀ ਜੈ ਜੈਕਾਰ ਆ।
ਭੋਲੇ ਸ਼ੰਕਰ ਦੀ ਕਿਰਪਾ ਨਾਲ ਤੁਰੇ ਉਹਨੇ, ਨਹੀਂ ਤਾਂ ਆਦਮੀ ਤਾਂ ਹੈ ਹੀ ਨਹੀਂ ਸੀ।
ਥੱਲੇ ਮਾਹੌਲ ਵੇਖੋ ਕਿਹੋ ਜਿਹਾ।
ਜੈ ਸ਼ੰਕਰ।
ਜੈ ਸ਼ੰਕਰ। ਆ ਭੋਲੇ।
ਆ ਭੋਲੇ, ਕਿਵੇਂ ਆ? ਗੱਡੀ ਡੈਂਟ ਕਰਾਉਣੀ ਆ।
ਬਹੁਤ ਵਧੀਆ। ਸਾਹ ਫੁੱਲਦੇ ਆ ਪਰ।
ਸਾਹ ਲੈ ਕੇ ਤੁਰੋ ਨਾ, ਸਾਹ ਲੈ ਕੇ ਤੁਰੋ। ਆ ਬੰਦੇ ਵੇਖੋ ਸਾਡੇ ਕਿੱਥੇ ਤੇ ਕਿੱਥੇ ਪਹੁੰਚ ਗਏ। ਹਾਂਜੀ, ਆਜੋ ਪ੍ਰਧਾਨ ਜੀ। ਪ੍ਰਧਾਨ ਜੀ, ਆਜੋ।
ਸਾਡੇ ਭਰਾ ਨੂੰ 300 ਰੁਪਏ ਚ ਵੀ ਖੱਚਰ ਮਿਲ ਰਿਹਾ।
ਆ ਭੋਲੇ।
ਬਹੁਤ ਸਵਾਦ ਆ ਗਿਆ ਜੀ।
ਪੂਰਾ ਨੇੜੇ ਹੀ ਆ ਕੰਮ ਹੁਣ।
90 ਕਿਲੋ ਭਾਰ ਸੀ, 5 ਕਿਲੋ ਘਟ ਗਿਆ ਜੀ।
ਕਹਿੰਦਾ 90 ਕਿਲੋ ਭਾਰ ਸੀ ਤੇ 5 ਕਿਲੋ ਘਟ ਗਿਆ, ਕਿ 95 ਹੋ ਗਿਆ, 5 ਕਿਲੋ ਰਾਸ਼ਨ
ਤੈਨੂੰ ਦੱਸਦਾ ਆ ਜੋੜ ਕੇ।
ਜਦੋਂ ਐਵੇਂ ਕਹੀਏ ਨੇ ਤਗੜਾ ਬੰਦਾ ਜਿਹੜਾ ਉਹਨਾਂ ਨਾਲੋਂ ਤਾਂ ਅੱਗੇ ਤੁਰਿਆ ਹੋਇਆ।
ਕੌਣ? ਕੌਣ ਹੋਏ? ਅੱਛਾ।
ਬੋਲੇ, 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 ਬੰਮ ਬੰਮ ਬੋਲੋ ਸ਼ੰਕਰ ਭਗਵਾਨ ਕੀ ਜੈ।
ਬੋਲੇ, ਬੋਲੇ।
ਹਰ ਹਰ, ਹਰ ਹਰ ਮਹਾਦੇਵ।
ਗਣਪਤੀ ਭਗਵਾਨ ਕੀ ਜੈ।
ਮਾਤਾ ਗੌਰਾ ਕੀ ਜੈ। ਗਣਪਤੀ ਬੱਪਾ, ਕਾਰਤਿਕ ਬਾਬਾ ਕੀ
ਜੈ। ਹਰ ਹਰ ਮਹਾਦੇਵ।
ਵਾਹ ਵੀ ਯਾਰ, ਤੇਰੇ ਰੰਗ ਨਿਆਰੇ।
ਜੈਕਾਰਾ ਵੀਰ ਬਜਰੰਗੇ।
ਹਰ ਹਰ। ਨਹੀਂ, ਨਹੀਂ, ਆ ਜਾ, ਆ ਜਾ, ਇੱਥੇ ਹੀ ਰੁਕ 2 ਮਿੰਟ। ਆਪਣੇ ਬੰਦੇ ਬੁਲਾ ਲਓ, ਹੁਣ ਨਾਅਰੇ ਲਾਈਏ ਜੈਕਾਰਾ। ਇੱਧਰ ਆ ਜਾ। ਏ। ਵਾਹ ਵੀ ਵਾਹ, ਵਾਹ ਵੀ ਵਾਹ, ਵਾਹ ਵੀ ਵਾਹ, ਕਿਆ ਬਾਤ ਹੈ। ਹਾਏ ਹਾਏ, ਗੌਰ ਨਾਲ ਦੇਖਿਓ, ਧਿਆਨ ਨਾਲ, ਕੁਛ ਨਾ ਕੁਛ ਤਾਂ ਤੁਹਾਨੂੰ ਨਜ਼ਰ ਆਊਗਾ। ਧਿਆਨ ਨਾਲ ਦੇਖੀ ਚੱਲੋ, ਕੁਛ ਨਾ ਕੁਛ ਨਜ਼ਰ ਆਊਗਾ। ਔਰ ਸਰੋਵਰ ਤੇ ਪੈ ਗਈ? ਸਰੋਵਰ ਤੇ। ਵਾਹ।
ਆਜੋ, ਆਜੋ, ਉੱਥੇ ਵੇਖੀਏ ਕੁੰਡ ਤੇ। ਆਜੋ।
ਆ ਹੁਣ ਦੇਖ, ਆ ਨਜ਼ਾਰਾ ਆਂਦਾ ਵਾ ਸਹੀ, ਜਿਹੜਾ ਦੇਖਣ ਵਾਲਾ ਆਂਦਾ ਨਾ, ਆ ਨਜ਼ਾਰਾ ਆਂਦਾ ਵਾ। ਇੱਥੋਂ ਦੇਖਦਾ ਵਾ, ਇੱਥੋਂ ਤਾਂ ਸਾਈਡ ਤੇ ਆ ਨਾ।
ਆਵੇ ਕਿਰਨ ਵੇ ਭਾਈ। ਹਾਂ। ਵਾਹ ਬਈ ਵਾਹ, ਫੋਨ ਦੇ ਤਾਂ ਸਿਰਾ ਲੱਗ ਗਿਆ। ਦੇਖੋ ਕੀ ਹੈ।
ਆ ਹੁਣ
ਬੰਮ ਬੋਲੇ।
ਨਹੀਂ, ਨਹੀਂ, ਨਹੀਂ। ਕਿੱਥੇ ਗਿਆ? ਅਸੀਂ।
ਪਰਬਤ ਵੇਖ ਕਿੱਡਾ ਤਕੜਾ ਦੇ।
ਆ, ਊ, ਆ। ਊ, ਆ, ਊ, ਆ। ਬੋਲੇ। ਬੋਲੇ। ਹੂ, ਹਾ, ਹੂ, ਹਾ। ਬੋਲੇ। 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 ਮਹਾਦੇਵ।
ਮਹਾਦੇਵ, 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 ਭੋਲੇ ਭੋਲੇ।
ਭਾਈ, ਮੇਰੀ ਗੱਲ ਸੁਣ, ਇੱਕ ਨੇ ਜਾ ਕੇ ਵੇਖਿਓ ਯਾਰ, ਟਾਈਮ ਕਦੋਂ।
ਸਤਿ, ਇੱਕ ਮਿੰਟ ਫੜਨਾ। ਵੀਡੀਓ ਚੱਲਦੀ ਪਈ ਹੈ। ਬੰਮ ਬੰਮ ਭੋਲੇ।
ਬੰਮ ਬੰਮ ਭੋਲੇ।
ਭੋਲੇ।
ਬੰਮ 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 ਬੰਮ
ਭੋਲੇ। ਭੋਲੇ। ਭੋਲੇ ਭੋਲੇ।
ਚਲੋ ਚਲੋ, ਚਲੋ, ਜੈ ਭੋਲੇ, ਜੈ ਭੋਲੇ। ਚਲੋ, ਤੁਰਿਆ ਚੱਲ।
ਕਿੱਥੇ ਤੈਨੂੰ ਕਿਹਾ? ਆ ਗਿਆ, ਆ ਗਿਆ, ਆ ਗਿਆ। ਚਲੋ ਜੀ, ਭੋਲੇ। ਮਾਰ ਦੇ ਕੱਟ, ਮਾਰ ਦੇ, ਮਾਰ ਦੇ, ਮਾਰ ਦੇ, ਚੱਕ ਸਵਾਰੀਆਂ, ਚੱਕ ਦੇ ਸਵਾਰੀਆਂ ਹੋ ਗਏ। ਰਸਤਾ ਬੰਦ ਹੋ ਗਿਆ, ਪੱਥਰ ਡਿੱਗੀ ਜਾਂਦੇ ਉਹਦੀ। ਹਾਂ। ਚਲਾ ਫਿਰ ਓਏ, ਆਇਓ, ਓ ਚੇਲੇ ਆਇਓ। ਚੇਲੇ। ਇਹ ਆ, ਇਹ।
ਉਹ ਸ਼ਿਵ, ਇੱਧਰੋਂ ਤਾਂ ਜ਼ਿਆਦਾ ਉਹ ਲੱਗਦੀ ਆ। ਆਉਂਦੇ ਨਾ ਇੱਥੋਂ।
ਬੰਮ ਬੰਮ ਭੋਲੇ।
ਬੰਮ ਬੰਮ ਭੋਲੇ।
ਬੰਮ ਬੰਮ ਭੋਲੇ।
ਬੰਮ ਬੰਮ ਭੋਲੇ।
ਆ ਭੋਲੇਨਾਥ ਦੀ ਯਾਤਰਾ ਕਰਕੇ ਮਣੀਕਰਨ ਸਾਹਿਬ, ਉਹ ਮਨੀ ਮਹੇਸ਼ ਸਾਹਿਬ ਆਏ ਹੋਏ ਆ। ਬੰਮ ਬੰਮ ਭੋਲੇ।
ਜੈ ਸ਼ਿਵ ਸ਼ੰਕਰ, ਜੈ ਸ਼ੰਭੂ, ਜੈ ਸ਼ੰਕਰ ਮਹਾਰਾਜ। ਤੇ ਅਸੀਂ ਪਹੁੰਚ ਚੁੱਕੇ ਹਾਂ ਧਨਸ਼ੋ, ਹਰਸਰ ਤੋਂ 6 ਕਿਲੋਮੀਟਰ ਅੱਗੇ। ਇਹ ਦੇਖੋ ਵੀਰੇ, ਲੰਗਰ ਦੀ ਸੁਵਿਧਾ, ਇਹ ਚਟਨੀ, ਮੇਥੀ ਸਬਜ਼ੀ, ਛੋਲੇ ਦੀ ਸਬਜ਼ੀ, ਪਰੌਂਠਾ। ਦੇਖੋ ਜੀ, ਗੋਲਗੱਪੇ ਤਿਆਰ ਹੈ, ਟਿੱਕੀ ਤਿਆਰ ਹੈ ਫੀਮ ਦੀ, ਟਿੱਕੀ ਦਾ ਲੰਗਰ, ਇਹਦਾ ਡੋਸੇ ਦਾ। ਆਹ ਭਗਤ ਜਨ ਜੀ ਬੈਠੇ ਲੰਗਰ ਛਕੀ ਜਾਂਦੇ ਮੇਰੇ ਯਾਰ ਮਿੱਤਰ। ਇੱਕ ਮਿੰਟ ਵੀਰੇ, ਆਹ ਦੇਖੋ ਜੀ, ਆਹ ਭਗਤ ਜਨ ਜੀ ਬੈਠੇ। ਭਾਈ ਜੀ, ਸਾਰੇ ਐ ਤਸੱਲੀਆਂ ਕਰਾਈ ਜਾਂਦੇ ਆ, ਕੋਈ ਲੰਗਰ ਨਹੀਂ ਛੱਡਿਆ ਇਹਨਾਂ ਨੇ।
ਇੱਧਰ ਦੀ ਆਇਆ ਨਹੀਂ ਜਾਣਾਗਾ।
ਕੀ ਹੋਇਆ ਬਾਈ ਜੀ? ਇਹ ਲੰਗਰ ਬਗਾਨਾ ਢਿੱਡ ਦਾ ਆਪਦਾ ਜੀ।
ਚਾਹੀ ਪੀਤੀ ਹੈ ਜੀ।
ਉਹ ਭਰਾਵਾ ਹੁਣੇ ਤਾਂ ਕੱਢ ਕੇ ਆਇਆ।
ਜਾ ਭੱਜ।
ਇਹ ਭਰਾ ਹੀ ਕਹਿੰਦੇ ਮੈਂ ਵੀ ਖਾਣਾ। ਇਹ ਉਹ ਗਏ, ਉਹ ਗਏ, ਇਹ ਆਇਓ, ਆਇਓ, ਉਹ ਗਏ ਮਾਰਚੇ। ਇਹ ਆਇਓ, ਹੈਲੋ ਐਵਰੀਬਾਡੀ। ਆਹ ਵੇਖੋ ਜੀ, ਆਹ ਮਹਾਰਥੀ ਜੀ।
ਲਿਆ ਦੇ ਦੇ ਯਾਰ।
ਲੈਣਾ ਬਸ ਕਮਾਲ। ਥੱਕ ਗਏ। ਹੈਲੋ ਐਵਰੀਬਾਡੀ, ਜੈ ਸ਼ੰਭੂ, ਜੈ ਸ਼ੰਕਰਨਾਥ, ਜੈ ਭੋਲੇ। ਅਸੀਂ ਹੁਣ ਪਹੁੰਚ ਚੁੱਕੇ ਹਾਂ ਗੌਰੀਕੁੰਡ ਮਨੀ ਮਹੇਸ਼ ਤੋਂ ਨੀਚੇ ਹਰਸਰ ਨੂੰ ਵਾਪਸੀ ਆ ਰਹੇ ਹਾਂ। ਦੇਖ ਲਓ ਵੀਰੇ, ਮਨੀ ਮਹੇਸ਼ ਯਾਤਰਾ ਦਾ ਰਸਤਾ ਕਿਸ ਤਰ੍ਹਾਂ ਦਾ ਹੈ। ਸਾਰੇ ਮੇਰੇ ਵੀਰ ਜ਼ਰੂਰ ਦੇਖੋ, ਮਨੀ ਮਹੇਸ਼ ਯਾਤਰਾ ਦੇ ਦਰਸ਼ਨ ਕਰੋ। ਇਹ ਨੀਚੇ ਖਾਈ ਹੈ, ਦੇਖੋ।
ਉਹ ਮੇਰਾ ਵੀਰ ਸ਼ਾਰਟਕਟ ਰਸਤੇ ਜਾ ਰਿਹਾ। ਆਹ ਦੇਖ ਲਓ ਕਿਸ ਤਰ੍ਹਾਂ ਦੇ ਰਸਤੇ ਆ, ਚਿੱਕੜ ਹੈ, ਪਾਣੀ ਹੈ, ਬਹੁਤ ਕੁਛ ਹੈ ਦੇਖਣ ਨੂੰ। ਇਸ ਤਰ੍ਹਾਂ ਦੇ ਤੰਬੂ ਲੱਗੇ ਆ ਜਿਸ ਤੋਂ ਮੈਨੂੰ ਸਾਰੀਆਂ ਖਾਣ ਪੀਣ ਦੀਆਂ ਵਿਵਸਥਾ ਉਪਲਬਧ ਹੁੰਦੀਆਂ। ਇੰਜੋਏ ਕਰਦੇ ਜਾ ਰਹੇ ਲੋਕ ਸਾਰੇ। ਦੇਖੋ ਵੀ ਕਿਸ ਤਰ੍ਹਾਂ ਡੇਂਜਰ ਰਸਤੇ ਕ੍ਰੋਸ ਕਰਦੇ ਚੱਲ ਰਿਹਾ ਸਾਰੇ ਯਾਤਰੀ। ਚੱਲ ਕੋਈ ਨਾ, ਆ ਭਗਤ ਜੀ ਤਰਸ਼ੂਲ ਲੈ ਕੇ ਚੱਲੇ, ਭੋਲੇਨਾਥ ਦਾ ਤਰਸ਼ੂਲ ਚਲਾਉਣ ਚੱਲੇ ਆ। ਉਹ ਹੋਰ ਰਿੰਕੂ ਜੀ, ਫੁੱਲ ਇੰਜੋਏ, ਫੁੱਲ ਇੰਜੋਇਮੈਂਟ। ਭੋਲੇਨਾਥ ਮਿਹਰ ਕਰੇ ਅਗਲੇ ਸਾਲ ਫੈਮਿਲੀ ਸਾਨੂੰ। ਜੈ ਸ਼ੰਭੂ, ਜੈ ਸ਼ੰਕਰ, ਭੋਲੇਨਾਥ। ਚਲਤੇ ਚਲੋ, ਬੰਮ ਬੰਮ ਬੋਲੇ, ਬੰਮ ਬੋਲੇ, ਬੰਮ ਬੋਲੇ, ਬੋਲੇ ਬੋਲੇ, ਕਰੇਗੀ ਮੌਜ, ਕਰੇਗੀ ਮੌਜ। ਹੈਲੋ, ਜੈ ਸ਼ਿਵ ਸ਼ੰਕਰ, ਜੈ ਸ਼ੰਭੂ, ਜੈ ਭੋਲੇਨਾਥ। ਸਾਰੇ ਵੀਰ ਦੇਖੋ, ਇਹ ਯਾਤਰਾ ਮਨੀ ਮਹੇਸ਼ ਦੀ, ਇੱਥੋਂ ਪੈਦਲ ਯਾਤਰਾ ਸ਼ੁਰੂ ਹੋ ਰਹੀ ਆ। ਦੇਖੋ ਜਿੱਧਰੋਂ ਸੰਗਤ ਆ ਰਹੀ ਹੈ, ਉਹ ਰਾਸਤਾ ਜਾ ਰਿਹਾ, ਇਹ ਸਾਰਾ ਰਾਸਤਾ ਉੱਪਰ ਗੌਰੀ ਕੁੰਡ ਮਨੀ ਮਹੇਸ਼ ਨੂੰ ਜਾ ਰਿਹਾ, ਪੈਦਲ ਰਾਸਤਾ। ਇਹ ਦੇਖੋ ਵਹੀਕਲ ਕਿਸ ਤਰ੍ਹਾਂ ਇੱਥੇ ਇਸ ਲਾਈਨ 'ਚ ਹੀ ਖੜੇ ਰਹਿੰਦੇ ਆ। ਉਹ ਦੇਖੋ ਭਗਤ ਜਨ, ਬਹੁਤ ਦੂਰ ਦੂਰ ਤੋਂ ਲੋਕ ਆ ਰਹੇ ਆ ਦਰਸ਼ਨ ਕਰਨ ਲਈ ਭੋਲੇਨਾਥ ਬਾਬਾ ਕੇ। ਸਾਰੇ ਵੀਰ ਦੇਖੋ, ये देखो मणिमहेश यात्रा के दर्शन, ये देखो पहाड़ियों का आनंद लो। ये देखो इधर देखो कैसे सनलाइट हो रहा। हेलो।
ਰਾਜ, ਤੁਹਾਡਾ ਗਲਾਸ ਦਿਖਾਈ ਆਪਦਾ।
ਗਲਾਸ ਗਲਾਸ ਗਲਾਸ।
ਗਲਾਸ ਜੀ। ਆਏ ਹਾਏ।
ਆਜੋ ਬੱਚੇ ਆਜੋ, ਗਰਮਾ ਗਰਮ ਚਾਹ, ਪਾਪੜ,
ਆਏ ਹਾਏ।
ਜੈ ਭੋਲੇ ਦੀ ਬਾਈ।
ਕਿੰਨੇ ਪੈਕਟ ਖਤਮ ਕਰ ਚੁੱਕੇ ਆਪਾਂ?
ਬਾਈ ਤਿੰਨ ਪੈਕਟ ਖਾਦੇ ਤੇ ਦੋ ਪਲੇਟਾਂ ਵੀ ਖਾਧੀਆਂ।
ਬਹੁਤ ਹੀ ਸਹੀ ਹੈ।
ਥੋੜੀ ਦੇਰ ਬਾਅਦ।
ਹਾਂ ਗੋਰੇ, ਲਾਓ ਨਾ, ਲਾ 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 ਲਾ, ਜਲਦੀ ਲਾ, ਜਲਦੀ ਲਾ। ਮੇਰੇ ਵੱਲ ਤੇ ਲਾ, ਮੇਰੇ ਵੱਲ ਤੇ, ਮੇਰੇ ਵੱਲ ਤੇ ਲਾ।
ਜਿੰਨੇ ਮਾਦੇ ਓ ਜਿੰਨੇ ਮਾਦੇ ਬਾਬਿਓ, ਜਿਉਂ ਜਿਉਂ ਭੇਟ ਗਾਉਂਦਾ ਜਾਊਂਗਾ, ਤੁਹਾਡੇ ਮੂੰਹ ਵਿੱਚ ਪਾਣੀ ਆਈ ਜਾਣਾ।
ਹਾਂ।
ਉਹ ਜਿੰਨੇ ਮਾਂ ਦੇ ਸੇਵਾ
ਓਏ ਨਾ ਕਰਿਆ ਕਰੋ ਯਾਰ।
ਕਹਿੰਦੇ ਪੀ ਲੋ ਠੰਡਾ ਜਲ ਜੀ।
ਓਏ।
ਪਲੇਟ ਹੀ ਰੱਖ ਲੈ, ਪਲੇਟ ਹੀ ਰੱਖ।
ਮੈਂ ਕੀ
ਕਰਦੀ ਰਹਿੰਦੀ ਉਸਦੇ ਵੱਲ ਜੀ।
ਤਾਂ ਮੈਨੂੰ
ਬਾਬੇ ਸੇਵਕ ਵਾਜਾਂ ਮਾਰਨ।
ਮਾਂ ਦੇ ਸੇਵਕ ਵਾਜਾਂ ਮਾਰਨ, ਆਜੋ ਭਗਤੋ ਆਜੋ ਲੰਗਰ ਰੋਟੀ ਬਾਬਾ ਜੀ ਕੀ ਲੰਗਰ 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 ਛਕੇ ਜਾਣਾ ਜੀ ਰੋਟੀ ਪਾਣੀ।
ਦੇ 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 ਦੇ। ਉਹਨੇ ਤੇ ਗਏ।
ਲੰਗਰ ਖਾਵੋ ਪੂੜੀਆਂ ਛੋਲੇ। ਮੇਰੀਆਂ ਭੈਣਾਂ ਡਾਂਸ ਕਰਦੀਆਂ ਨੇ, ਕੁੜੀਆਂ ਬੱਚੀਆਂ।
ਵੀਡੀਓ ਬਣਾ ਵੀਡੀਓ। ਖੜ ਜਾ, ਖੜ ਜਾ, ਖੜ ਜਾ, ਖੜ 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 ਖਾਣ ਦੇ ਤਾਂ ਸਹੀ, ਖਾਣ ਦੇ ਸਹੀ।
ਉਹਦੀ ਬਣਾ ਨਾਲ।
ਦੋਵਾਂ ਦੀ ਬਣਾ, ਦੋਵਾਂ ਦੀ ਆਵੇ ਜਿਹੜੀ ਥਾਲੀ ਵੀ ਆਵੇ ਵਿੱਚ। ਥਾਲੀ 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 ਥਾਲੀ।
ਇਹ ਤੰਦੂਰ ਕੀ ਤੰਨੂ ਬਣਾ ਲਈ, ਤੰਨੂ ਬਣਾ ਦੇ ਨਾਮ ਤੇ।
ਉਹ ਕਿੰਨੀ ਕੁ ਦੂਰ ਰਹਿ ਗਿਆ ਯਾਰ? ਨਹੀਂ, ਕਿੰਨੀ ਕੁ ਦੂਰ ਰਹਿ ਗਿਆ?
ਉਹਦਾ ਜਗ੍ਹਾ ਹੀ ਨਹੀਂ ਲੱਭੀ।
ਨਹੀਂ ਲੱਭੀ ਨਾ। ਮੈਂ ਵੇਖਦਾ ਰਿਹਾ ਯਾਰ, ਮਿਲਿਆ ਨਹੀਂ।
ਮੈਨੂੰ ਪਹਿਲਾਂ ਪੁਲ ਹੋਊਗਾ ਇੱਧਰਲੇ ਪਾਸੇ, ਸਾਹਮਣੇ ਪੁਲ ਤੇ ਇੱਧਰਲੇ ਪਾਸੇ ਜਗ੍ਹਾ ਮਿਲੂਗਾ। ਉਹ ਕੋਈ
ਇਹ ਗਰੀਬ ਮਿਸਤਰੀ ਹੈ ਨਾ, ਇਹ ਟਾਇਰ ਖੋਲ ਕੇ ਲਾਉਂਦੇ ਹੁੰਦੇ ਆ।
ਹਾਂ ਭਰਾ, ਨਹੀਂ ਵੀ ਟਾਇਰ ਤਾਂ ਵੀ ਲਾਉਂਦੇ ਆ।
ਬਈ ਆਹ ਵੇਖ ਲਓ ਜੀ, ਸਾਡਾ ਮੋਟਰਸਾਈਕਲ ਪੈਂਚਰ ਹੋ ਗਿਆ ਸੀ, ਪਰ ਇਹ ਪੈਂਚਰ ਇੱਕ ਸੀ, ਸਾਲੇ ਦੋ ਪੈਂਚਰ ਲਾ ਦੇ।
ਸਮਾਂ ਜਿਹੜਾ ਲੱਗਣਾ। 100 100 ਰੁਪਿਆ ਬਣ ਗਿਆ।
ਆ ਤੰਨੂ ਦਾ ਮੋਟਰਸਾਈਕਲ ਆਈ ਉਹ ਵੇਖੋ ਜੀ।
ਠੀਕ ਹੈ ਜੀ, 100 ਰੁਪਿਆ ਇੱਥੇ ਤੈਨੂੰ ਦੇਣ ਵਾਲਾ ਦੇਣਦਾਰ ਬਣੂਗਾ, ਫਿਰ ਗਾਂਹ ਤੁਰੂਗਾ।
ਲੈ ਟਾਇਰ ਖੋਲ ਕੀਤਾ ਨਾਲੇ।
ਟਾਇਰ ਖੋਲ ਕੇ ਅਸੀਂ ਭਾਈ ਰੱਖਣਾ।
ਆ ਸਾਡਾ ਜੁੱਲੀ ਬਿਸਤਰਾ, ਸਾਡੇ ਬੰਦੇ ਬਾਕੀ ਚਲੇ ਗਏ ਗਾਂਹ।
ਇੱਕ ਆ ਲਿਟਿਆ ਫਿਰਦਾ।
ਇਹ ਬੰਦਾ ਰੈਸਟ ਕਰੀ ਜਾਂਦਾ।
ਤਿੰਨ ਦੋ ਵਹੀਕਲ ਸਾਡੇ ਅੱਗੇ ਆ।
ਆਹ ਦੇਖੋ ਜੀ, ਅਸੀਂ
ਉਹ ਇਹਨੂੰ ਲਾਓ ਤੇ ਪੰਪ ਲਿਆਓ।
ਜਗਾੜਮੈਂਟ ਅਸੀਂ ਪਰ ਸਾਰਾ ਖੋਲੀ ਬੈਠੇ ਆ।
ਠੀਕ ਹੈ, ਦੱਸਿਆ ਪਿਆ ਇਹ ਹੈਂ।
ਇਹ ਵੀ ਦੱਸਣਾ, ਪਠਾਨਕੋਟ ਤੋਂ ਚੰਬੇ ਦੇ ਵਿਚਾਲੇ ਰੋਡ ਤੇ ਖੜੇ ਆ।
ਚੰਬੇ ਜੀ ਆ ਪਹਾੜੀ ਇਲਾਕਾ ਵੇਖ ਲਓ ਤੁਸੀਂ, ਕਿਤੇ ਐ ਨਾ ਮਜ਼ਾਕ ਨਾ ਸਮਝਿਓ ਕਿਤੇ ਪਿੰਡ ਪੁੰਡ 'ਚ ਹੀ ਫਿਰਦੇ ਪਏ ਹੋ।
ਹੁਣ ਨਹੀਂ ਜਾਂਦਾ ਕਿਉਂਕਿ ਆਹ ਇੱਥੋਂ ਸੀ ਨਾ।
ਓਏ, ਮੈਂ ਕਹਿੰਦਾ ਚੈੱਕ ਕਰ ਲੈ ਇੱਕ ਵਾਰੀ ਪਾਣੀ ਪਾ ਕੇ।
ਆਹੋ, ਉਹੀ ਕਰਦੇ ਆ। ਆ ਕਰੋ ਫਿਰ ਇਹਨੂੰ ਆ ਟਾਇਟ।
ਆ ਵੇਖੋ ਜੀ, ਸਾਡੇ ਕਾਰੀਗਰ ਪੈਂਚਰ ਲਾਇਆ ਜੀ, ਦੋ ਪੈਂਚਰ ਲਾ ਤੇ ਮੋਰੀ ਵਿਚਾਲੇ ਰਹਿ ਗਈ ਜੀ।
ਉਹੀ ਤੁਰਿਆ ਫਿਰ।
ਆ ਪੱਟ ਕੇ ਦੁਬਾਰਾ ਫੇਰ ਕਰਦੇ ਪਏ ਜੀ। ਆ ਵੇਖ ਲਓ, ਆ ਵੇਖ ਲਓ।
ਤੈਨੂੰ ਕਹੀਆਂ ਮੋਰੀ।
ਪੈਂਚਰ ਇੱਕ ਸੀਗਾ ਤੇ ਦੋ ਲਾ ਤੇ, ਤੇ ਦੋਨੇ ਹੀ ਕਾਮਯਾਬ ਨਹੀਂ ਹੋਏ, ਫੇਲ ਆ ਬੰਦੇ, ਨਾਲੇ ਟਾਇਰ ਖੋਲ ਕੇ ਕਰੀ ਜਾਂਦੇ ਪੈਂਚਰ।
ਦੋ ਆ ਟਾਇਰ ਪਾਇਆ ਹੋਇਆ।
ਆ ਦੇਖੋ ਜੀ, ਪੈਂਚਰ ਹੋ ਗਿਆ ਜੀ। ਪੈਂਚਰ ਲਾਉਣ ਦਾ ਤਰੀਕਾ ਦੇਖੋ ਜੀ, ਨਵਾਂ ਤਰੀਕਾ ਜੀ, ਗਲੇ 'ਚ ਪਾ ਕੇ।
ਇਹ ਕੰਮ ਕਰਨੀ ਹੈ।
ਜਾਂ ਫਿਰ ਤੰਗੀਆਂ ਨੂੰ ਪੈਂਚਰ ਲਵਾ ਲਾਂਗੇ ਸੰਨੀ।
ਲੈ ਟਿਊਬ ਫੜ ਲਾ। ਹਾਂ, ਆ ਵੇਖੋ ਜੀ ਨਜ਼ਾਰਾ ਜੀ, ਮਣੀ ਮਹੇਸ਼ ਆਏ ਹੋਏ ਆ ਜੀ ਆਪਣੇ। ਧੁੰਦ ਵੇਖੋ ਜੀ ਕਿੰਨੀ ਹੈ।
ਬਾਈ ਜੀ, ਬਹੁਤ ਜ਼ਿਆਦਾ ਧੁੰਦ ਆ। ਬਹੁਤ ਹੀ ਜ਼ਿਆਦਾ ਨਜ਼ਾਰਾ ਵਾ, ਮਾਹੌਲ ਹੈ ਪੂਰਾ ਸੱਟਾ, ਵੇਖੋ ਜੀ।
ਆਹ ਵੇਖ ਲਓ ਜੀ। ਆ ਵੇਖੋ ਜੀ, ਕੋਈ ਦੀਦਾ ਨਹੀਂ ਪਿਆ ਜੀ, ਮਾੜਾ ਮਾੜਾ ਦੀਦਾ ਪਿਆ। ਤੂੰ ਦਾ ਪਿੱਛੇ, ਆਹ ਪਿੱਛੇ ਵੇਖੋ ਜੀ, ਆ ਬੰਦੇ ਆ ਰਹੇ ਜੀ। ਸਾਰੇ ਆ ਵੇਖੋ ਜੀ। ਨਾ ਤੂੰ ਕਿਹੜਾ ਦੀਦਾ ਪਿਆ, ਹੱਥ ਮਾਰੀ ਜਾਂਦਾ। ਹੈਲਮਟ ਦਾ ਪਾਇਆ। ਕਈ ਬਾਤ ਹੁੰਦਾ ਵੇ, ਬੜੀ ਬੜੀ ਕੱਢਦੀ ਆ ਕੁਝ।
ਇਹ ਵੀ।